ਕੱਚੇ ਕੋਠੇ ਨੂੰ ਜੇਕਰ ਲਿੱਪੀਏ ਨਾ, ਤਾਂ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ। ਰੁੱਸੇ ਨੂੰ ਜੇਕਰ ਮਨਾਈਏ ਨਾ, ਤਾਂ ਪੁਆੜੇ ਪੈਂਦਿਆਂ ਪੈਂਦਿਆਂ ਪੈ ਜਾਂਦੇ। ਚੁਗਲਖੋਰ ਨਾ ਚੁਗਲੀਓਂ ਬਾਜ਼ ਆਉਂਦੇ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ। ਇੱਕ ਵਾਰ ਤੋਂ ਫੇਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਜ਼ਰ ਹਾਂ ਰਾਜਵਿੰਦਰ ਕੌਰ, ਆਪਣਾ ਚੈਨਲ Official Rajwinder Rattol ਲੈ ਕੇ। ਸਮਾਜ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਵਿਚਰਦੀਆਂ ਨੇ ਤੇ ਇੱਕ ਚੰਗੇ ਇਨਸਾਨ ਹੋਣਾ, ਚੰਗੇ ਤਰ੍ਹਾਂ ਦੇ ਨਾਲ ਉਹਦੇ ਵਿੱਚ ਵਿਚਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਕੁਝ ਰਾਹ ਦੇ ਵਿੱਚ ਰੋੜੇ ਇਸ ਤਰ੍ਹਾਂ ਦੇ ਆ ਜਾਂਦੇ ਨੇ ਜੋ ਸਾਡਾ ਚੰਗਾ ਭਲਾ ਚੱਲਦਾ ਜੀਵਨ ਹੈ ਜਿਹੜਾ, ਉਹਨੂੰ ਉਹਦੇ ਵਿੱਚ ਦਿੱਕਤਾਂ ਜਿਹੜੀਆਂ ਕਰ ਦਿੰਦੇ ਨੇ। ਸੋ ਇਸੇ ਤਰ੍ਹਾਂ ਅਸੀਂ ਅੱਜ ਗੱਲ ਕਰਦੇ ਹਾਂ ਵੀ ਜੇਕਰ ਅਸੀਂ ਕਿਸੇ ਵੀ ਚੀਜ਼ ਦੀ ਸੰਭਾਲ ਨਹੀਂ ਕਰਦੇ ਨਾ, ਥੋੜ੍ਹੇ ਜਿਹੇ ਵੀ ਅਵੇਸਲੇ ਹੋ ਗਏ, ਤਾਂ ਉਹ ਚੀਜ਼ ਹੈ ਜਿਹੜੀ ਜਾਂ ਉਹ ਲਾਈਨ ਹੈ ਸਾਡੀ, ਉਹ ਥਿੜਕਣੀ ਸ਼ੁਰੂ ਹੋ ਜਾਂਦੀ ਹੈ। ਸੋ ਇਸੇ ਕਰਕੇ ਸਿਆਣੇ ਨੇ ਜਿਹੜੇ, ਉਹ ਕਹਿੰਦੇ ਹੁੰਦੇ ਨੇ ਕਿ ਆਪਣੀਆਂ ਅੱਖਾਂ ਕੰਨ ਖੋਲ੍ਹ ਕੇ ਚੱਲਿਆ ਕਰੋ, ਕਿਉਂਕਿ ਰਸਤੇ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਮਿਲਦੀਆਂ ਨੇ। ਇੱਕ ਬਹੁਤ ਹੀ ਸੁਚੱਜਾ ਜੀਵਨ ਜੀਣ ਵਾਸਤੇ ਸਾਨੂੰ ਬਹੁਤ ਵਧੀਆ ਸੰਸਕਾਰ ਤੇ ਬਹੁਤ ਵਧੀਆ ਸਿੱਖਿਆ ਜਿਹੜੀ ਅਸੀਂ ਕਿਤਾਬਾਂ ਤੋਂ, ਪੜ੍ਹਾਈ ਤੋਂ, ਆਪਣੇ ਬਜ਼ੁਰਗਾਂ ਤੋਂ ਸਿੱਖ ਸਕਦੇ ਹਾਂ। ਇਸੇ ਤਰ੍ਹਾਂ ਕੁਝ ਮਾੜੀਆਂ ਆਦਤਾਂ ਨੇ ਜਿਹੜੀਆਂ, ਉਹ ਵੀ ਅਸੀਂ ਦੇਖਦੇ ਹਾਂ ਸਾਡੇ ਸਮਾਜ ਦੇ ਵਿੱਚ ਵਿਚਰਦੇ ਹਾਂ, ਸਾਨੂੰ ਇਸ ਤਰ੍ਹਾਂ ਦੇ ਵੀ ਲੋਕੀ ਮਿਲ ਜਾਂਦੇ ਨੇ। ਸੋ ਉਹਨਾਂ ਤੋਂ ਸਾਨੂੰ ਥੋੜ੍ਹਾ ਜਿਹਾ ਬਚਣ ਦੀ ਲੋੜ ਹੈ, ਅਸੀਂ ਕਿਸ ਤਰ੍ਹਾਂ ਉਹਨਾਂ ਦੀ ਪਹਿਚਾਣ ਹੈ ਜਿਹੜੀ ਉਹ ਕਰੀਏ। ਸੋ ਗੱਲ ਕਰ ਰਹੇ ਸੀ ਸੰਭਾਲ ਦੀ। ਕੱਚਾ ਕੋਠਾ ਹੈ, ਜੇਕਰ ਉਹਨੂੰ ਲਿਪਦੇ ਨਹੀਂ ਅਸੀਂ, ਸਵਾਰਦੇ ਨਹੀਂ, ਤਾਂ ਫਿਰ ਉਹ ਠੀਕ ਨਹੀਂ ਰਹਿੰਦਾ, ਉਹਨੇ ਇੱਕ ਦਿਨ ਢਹਿ ਹੀ ਜਾਣਾ, ਕਿਉਂਕਿ ਉਹਦੀ ਕੋਈ ਸਾਰ ਨਹੀਂ ਲੈਂਦਾ। ਹੁਣ ਵੀ ਅਸੀਂ ਦੇਖਦੇ ਹਾਂ ਆਪਣੇ ਆਲੇ ਦੁਆਲੇ, ਜੇ ਅਸੀਂ ਥੋੜ੍ਹੀ ਦੇਰ ਲਈ ਵੀ ਕੋਈ ਚੀਜ਼ ਛੱਡ ਕੇ ਚਲੇ ਜਾਈਏ, ਤਾਂ ਉਸ ਤੋਂ ਬਾਅਦ ਉਹਦੀ ਢਹਿੰਦੀ ਕਲਾ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਨਾਲੋਂ ਨਾਲ ਉਹਦੀ ਸੰਭਾਲ ਨਹੀਂ ਹੋ ਰਹੀ, ਅਸੀਂ ਉਹਦੇ ਵੱਲ ਖਿਆਲ ਨਹੀਂ ਕਰ ਰਹੇ, ਹੈ ਨਾ। ਸੋ ਇਸੇ ਤਰ੍ਹਾਂ ਇਹ ਵੀ ਕਿਹਾ ਜਾਂਦਾ ਹੈ ਵੀ ਘਰ ਨੇ ਜਿਹੜੇ ਉਹ ਵਸਦਿਆਂ ਦੇ ਨੇ, ਜੇ ਕੋਈ ਉੱਥੇ ਵਸ ਰਿਹਾ ਨਾ ਤਾਂ ਹੀ ਉਹ ਘਰ ਸੋਹਣੇ ਲੱਗਦੇ ਨੇ, ਕਿਉਂਕਿ ਸੰਭਾਲ ਨਾਲ ਦੀ ਨਾਲ ਹੋ ਰਹੀ ਹੈ। ਤੇ ਖੇਤ ਨੇ ਜਿਹੜੇ ਉਹ ਵਾਹੁੰਦਿਆਂ ਦੇ ਨੇ, ਨਹੀਂ ਤਾਂ ਫਿਰ ਉਜਾੜਾ ਜਿਹੜਾ ਹੋ ਜਾਂਦਾ ਹੈ, ਘਾਹ ਜਿਹੜਾ ਉੱਥੇ ਉੱਗ ਪੈਂਦਾ ਹੈ ਤੇ ਫਸਲ ਨਹੀਂ ਕੋਈ ਹੁੰਦੀ, ਸਾਫ਼ ਸੁਥਰੇ ਨਹੀਂ ਸਾਨੂੰ ਦਿਸਦੇ, ਹੈ ਨਾ। ਇਸੇ ਤਰ੍ਹਾਂ ਇਨਸਾਨ ਹੈ, ਇਹਨੂੰ ਵੀ ਆਪਣੇ ਆਪ ਨੂੰ ਹਮੇਸ਼ਾ ਖੰਗਾਲਦੇ ਰਹਿਣਾ ਚਾਹੀਦਾ, ਮਾੜੀਆਂ ਅਲਾਮਤਾਂ ਉਹਨਾਂ ਦੀ ਪਹਿਚਾਣ ਹੋਣੀ ਚਾਹੀਦੀ ਹੈ, ਉਹਨਾਂ ਤੋਂ ਬਚਣਾ ਚਾਹੀਦਾ ਹੈ। ਇਹ ਬਹੁਤ ਹੀ, ਜੇਕਰ ਅਸੀਂ ਗੱਲ ਕਰੀਏ ਸੰਭਾਲ ਦੀ, ਤਾਂ ਆਪਣੇ ਆਲੇ ਦੁਆਲੇ ਦੀ, ਆਪਣੇ ਕੋਠਿਆਂ ਦੀ, ਇਹ ਇੱਕ ਉਦਾਹਰਨ ਹੈ ਵੀ ਜਿਹੜਾ ਕੱਚਾ ਕੋਠਾ ਹੈ, ਜੇਕਰ ਅਸੀਂ ਉਹਨੂੰ ਚੰਗੀ ਤਰ੍ਹਾਂ ਨਹੀਂ ਸਾਂਭਦੇ ਨਾ, ਉਹਨੇ ਢਹਿ ਜਾਣਾ। ਸੋ ਇਸੇ ਤਰ੍ਹਾਂ ਜੇਕਰ ਅਸੀਂ ਸਾਡੇ ਆਪਣੇ ਆਪ ਨੂੰ ਅਸੀਂ ਖੰਗਾਲਦੇ ਨਹੀਂ ਚੰਗੀ ਤਰ੍ਹਾਂ, ਕਿਉਂਕਿ ਜਿਸ ਤਰ੍ਹਾਂ ਦੇਖਦੇ ਹਾਂ ਕੋਈ ਚੀਜ਼ ਹੈ ਜਿਹੜੀ ਉਹ ਵਧ ਫੁੱਲ ਰਹੀ ਹੈ, ਜੇਕਰ ਉਹਦੇ 'ਚ ਨਦੀਨ ਨੇ ਜਾਂ ਫਿਰ ਕੁਛ ਅਵੇਸਲਾ ਹੀ ਜਿਹਦਾ ਹੋ ਗਏ ਥੋੜ੍ਹਾ ਜਿਹਾ ਤੇ ਬਹੁਤ ਕੁਛ ਉੱਗ ਪੈਂਦਾ ਹੈ, ਅਸਲੀ ਚੀਜ਼ ਨਾਲੋਂ ਸਾਨੂੰ ਕਬਾੜ ਹੈ ਜਿਹੜਾ ਉਹ ਜ਼ਿਆਦਾ ਦਿਖਣ ਲੱਗ ਜਾਂਦਾ ਹੈ। ਸੋ ਆਪਣੇ ਆਪ ਨੂੰ ਵੀ ਇਸੇ ਤਰ੍ਹਾਂ ਸਾਨੂੰ ਸਾਫ਼ ਸੁਥਰਾ ਕਰਨ ਦੀ ਲੋੜ ਹੁੰਦੀ ਹੈ, ਖੰਗਾਲਣ ਦੀ ਲੋੜ ਪੈਂਦੀ ਹੈ ਤੇ ਅਜਿਹੇ ਕੁਝ ਲੋਕਾਂ ਤੋਂ ਬਚਣ ਦੀ ਵੀ ਲੋੜ ਹੁੰਦੀ ਹੈ, ਕਿਉਂਕਿ ਅਸੀਂ ਗੱਲ ਕੀਤੀ ਹੈ ਅਗਲੇ ਚੁਗਲਖੋਰ ਦੀ।
ਚੁਗਲਖੋਰ ਨੇ ਜਿਹੜੇ ਉਹ ਬਹੁਤ ਵਧੀਆ ਇੱਕ ਅਸੀਂ ਕਹਿ ਸਕਦੇ ਹਾਂ ਗੱਲ ਨਹੀਂ ਹੈ, ਕਿਉਂਕਿ ਉਹ ਸਾਨੂੰ ਪਰ ਮਿਲ ਜਾਂਦੇ ਨੇ, ਆਦਤ ਤੋਂ ਮਜਬੂਰ ਹੋ ਜਾਂਦੇ ਨੇ। ਕਿਉਂਕਿ ਵਾਰਿਸ ਸ਼ਾਹ ਨੇ ਆਖਿਆ, ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਉਹਨਾਂ ਨੂੰ ਬਹੁਤ ਇਹ ਚੀਜ਼ਾਂ ਵਧੀਆ ਲੱਗਦੀਆਂ ਨੇ। ਅੱਜ ਗੱਲ ਕਰ ਰਹੇ ਹਾਂ ਆਪਾਂ ਚੁਗਲਖੋਰ ਬਾਰੇ। ਉਹਨਾਂ ਨੇ ਸਭ ਤੋਂ ਪਹਿਲੀ ਗੱਲ ਹੈ, ਇੱਕ ਆਪਣੇ ਆਪ 'ਚ ਹੁਨਰ ਸਮਝਦੇ ਨੇ, ਇੱਕ ਕਲਾ ਹੈ ਤੇ ਕਈਆਂ 'ਚ ਹੁੰਦੀ ਵੀ ਆ, ਪਰ ਸਾਨੂੰ ਲੋੜ ਹੁੰਦੀ ਆ ਉਹਨਾਂ ਨੂੰ ਪਹਿਚਾਨਣ ਦੀ, ਉਹਨਾਂ ਤੋਂ ਬਚਣ ਦੀ। ਤੇ ਉਹ ਕੀ ਕਰਦੇ ਨੇ, ਸਭ ਤੋਂ ਪਹਿਲਾਂ ਤਾਂ ਇਹ ਜਿਹੜੀ ਗੱਲ ਹੈ ਨਾ, ਇਨਸਾਨੀਅਤ ਲਈ ਬੜੀ ਘਾਤਕ ਆ। ਅਸੀਂ ਆਪਣੀ ਇੱਕ ਜਿਹੜੀ ਆਦਤ ਹੈ, ਜੇਕਰ ਸਾਡੀ ਕਿਤੇ ਬਣਦੀ ਜਾ ਰਹੀ ਹੈ ਤਾਂ ਸਾਨੂੰ ਗੁਰੇਜ਼ ਕਰਨਾ ਚਾਹੀਦਾ, ਬਚਣਾ ਚਾਹੀਦਾ ਤੇ ਇੱਧਰ ਵੱਲ ਨੂੰ ਨਹੀਂ ਤੁਰਨਾ ਚਾਹੀਦਾ। ਸਿਆਣੇ ਤਾਂ ਇਹੀ ਕਹਿੰਦੇ ਨੇ। ਗੱਲ ਹੁਣ ਕਰਦੇ ਆਂ ਵੀ ਉਹਨਾਂ ਦੀ ਕਲਾ ਹੈ ਜਿਹੜੀ, ਉਹ ਹੁਨਰ ਸਮਝਦੇ ਨੇ ਉਹਨੂੰ, ਉਹ ਕਿਸ ਤਰ੍ਹਾਂ। ਸਭ ਤੋਂ ਪਹਿਲਾਂ ਤਾਂ ਦੂਜੇ ਬੰਦੇ ਨੂੰ ਵਿਸ਼ਵਾਸ 'ਚ ਲਿਆ ਜਾਂਦਾ ਹੈ ਵੀ ਤੁਹਾਡਾ ਹਮਦਰਦ ਤਾਂ ਮੈਂ ਹੀ ਹਾਂ, ਹੋਰ ਕੋਈ ਨਹੀਂ ਆ। ਤੇ ਬਹੁਤ ਵਧੀਆ ਤੁਹਾਡਾ ਵਿਸ਼ਵਾਸ ਹੈ ਜਿਹੜਾ ਜਿੱਤ ਕੇ ਫਿਰ ਦੂਜਿਆਂ ਦੀਆਂ ਬੁਰਾਈਆਂ ਹੌਲੀ-ਹੌਲੀ ਕਰਨੀਆਂ ਸ਼ੁਰੂ ਹੁੰਦੀਆਂ ਨੇ। ਸੋ ਇਹ ਇੱਕ ਮਾੜੀ ਗੱਲ ਹੈ, ਕਰਨੀ ਵੀ ਤੇ ਸੁਣਨੀ ਵੀ। ਸੋ ਇਹ ਜਿਹੜਾ ਹੁਨਰ ਹੈ, ਇਹ ਸਾਨੂੰ ਸਿੱਖਣ ਦੀ ਲੋੜ ਨਹੀਂ ਆ ਤੇ ਨਾ ਹੀ ਇਹਦੇ 'ਚ ਪੈਣ ਦੀ ਲੋੜ ਹੁੰਦੀ ਆ। ਆਪਣੇ ਆਪ ਨੂੰ ਬਚਾ ਕੇ ਰੱਖੀਏ ਤਾਂ ਵਧੀਆ ਗੱਲ ਹੈ। ਗੱਲ ਕਰ ਰਹੀ ਸੀ ਵੀ ਚੁਗਲੀ ਜੇਕਰ ਕੋਈ ਕਰਦਾ ਹੈ ਤਾਂ ਫਿਰ ਦੋ ਧਿਰਾਂ ਦੇ ਵਿੱਚ ਜ਼ਰੂਰ ਫਰਕ ਹੈ ਜਿਹੜਾ ਪੈ ਜਾਂਦਾ, ਮਨ ਮੁਟਾਵ ਹੈ ਜਿਹੜਾ ਉਹ ਵੱਧਦਾ ਜਾਂਦਾ ਹੈ। ਸੋ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਸਾਨੂੰ ਕਿਸੇ ਤੋਂ ਸੁਣੀ ਸੁਣਾਈ ਗੱਲ ਤੇ ਯਕੀਨ ਨਹੀਂ ਕਰਨਾ ਚਾਹੀਦਾ ਤੇ ਇੱਕ ਸੁਲਝੇ ਹੋਏ ਇਨਸਾਨ ਤਾਂ ਇੱਦਾਂ ਬਿਲਕੁਲ ਨਹੀਂ ਕਰਦੇ। ਉਹ ਇੱਧਰੋਂ ਉੱਧਰੋਂ ਘੋਖਾਂ ਪਰਖਾਂ ਨਹੀਂ ਕਰਦੇ, ਉਹ ਬੰਦੇ ਨੂੰ ਖੁਦ ਪਰਖਦੇ ਨੇ। ਖੁਦ ਕੋਈ ਨਾ ਕੋਈ ਇਮਤਿਹਾਨ ਹੈ ਜਿਹੜਾ ਉਹਦਾ ਲੈਂਦੇ ਨੇ ਵੀ ਇਸ ਤਰ੍ਹਾਂ ਦੀ ਇਹ ਗੱਲ ਹੋਈ ਹੈ ਜਾਂ ਨਹੀਂ। ਉਸ ਤੋਂ ਬਾਅਦ ਅੱਗੇ ਕੋਈ ਕਾਰਵਾਈ ਹੈ ਜਿਹੜੀ ਉਹ ਹੁੰਦੀ ਹੈ ਤੇ ਹੋਣਾ ਵੀ ਇੱਦਾਂ ਹੀ ਚਾਹੀਦਾ, ਕਿਉਂਕਿ ਕਈ ਵਾਰ ਦੂਜਾ ਆਪਣਾ ਮਤਲਬ ਕੱਢਣ ਲਈ ਤੁਹਾਡੀਆਂ ਤਾਰੀਫਾਂ ਕਰਕੇ, ਦੂਜਿਆਂ ਦੀਆਂ ਬੁਰਾਈਆਂ ਕਰਕੇ ਆਪਣਾ ਉੱਲੂ ਸਿੱਧਾ ਕਰਨ ਦੀ ਕੋਸ਼ਿਸ਼ ਕਰਦਾ ਹੈ ਨਾ। ਸੋ ਇਸ ਤਰ੍ਹਾਂ ਕਰਨ ਵਿੱਚ ਕਾਮਯਾਬ ਤਾਂ ਹੋਏਗਾ ਜੇਕਰ ਤੁਸੀਂ ਉਸ ਤੇ ਸਹਿਜ ਸੁਭਾਅ ਜਾਂ ਉਹਦੀਆਂ ਸੁਣੀਆਂ ਸੁਣਾਈਆਂ ਗੱਲਾਂ ਨੇ ਜਿਹੜੀਆਂ, ਉਹਨਾਂ ਤੇ ਉਸੇ ਤਰ੍ਹਾਂ ਯਕੀਨ ਕਰ ਲੈਂਦੇ ਹੋ। ਤਾਂ ਸਭ ਤੋਂ ਵੱਡੀ ਗੱਲ ਇੱਕ ਚੰਗੇ ਇਨਸਾਨ ਦੀ ਇਹ ਹੁੰਦੀ ਹੈ, ਜਿਹਦੇ ਬਾਰੇ ਕੋਈ ਗੱਲ ਕਹੀ ਗਈ ਹੈ ਤੁਹਾਨੂੰ, ਤਾਂ ਉਸ ਦੀ ਘੋਖ ਪਰਖ ਹੈ ਜੇਕਰ ਅਸੀਂ ਕਰ ਲਈਏ। ਖਾਸ ਕਰਕੇ ਇਹ ਗੱਲਾਂ ਉਦੋਂ ਬਹੁਤ ਜ਼ਰੂਰੀ ਨੇ ਜਦੋਂ ਤੁਹਾਡਾ ਅਹੁਦਾ ਕਾਫੀ ਵੱਡਾ ਹੈ, ਭਾਵੇਂ ਘਰ ਦੇ ਵਿੱਚ ਹੈ, ਦਫ਼ਤਰ ਦੇ ਵਿੱਚ ਹੈ ਜਾਂ ਕਿਤੇ ਵੀ ਹੈ, ਤਾਂ ਇਹ ਗੱਲ ਹੈ ਜਿਹੜੀ ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਚੰਗੀ ਤਰ੍ਹਾਂ ਉਹਦੀ ਘੋਖ ਪਰਖ ਕਰੋ, ਕਿਉਂਕਿ ਇਸ ਤਰ੍ਹਾਂ ਕਿਸੇ ਦੀਆਂ ਸੁਣੀਆਂ ਸੁਣਾਈਆਂ ਗੱਲਾਂ ਤੇ ਅਸੀਂ ਯਕੀਨ ਨਾ ਕਰੀਏ। ਤੇ ਬਹੁਤ ਸਾਰੇ ਲੋਕੀ ਮੈਂ ਦੇਖੇ ਵੀ ਨੇ, ਉਹ ਖਤਾ ਨਹੀਂ ਖਾਂਦੇ ਫਿਰ, ਕਿਉਂਕਿ ਉਹ ਪਹਿਲਾਂ ਉਹਦੀ ਘੋਖ ਪਰਖ ਕਰਦੇ ਨੇ ਵੀ ਦੂਸਰੇ ਇਨਸਾਨ ਨੇ ਇੱਦਾਂ ਦੀ ਗੱਲ ਕਹੀ। ਘਰਾਂ ਦੇ ਵਿੱਚ ਅਸੀਂ ਦੇਖਦੇ ਹਾਂ, ਬਹੁਤ ਵੱਡੀਆਂ ਗੱਲਾਂ ਨੇ ਇੱਦਾਂ ਦੀਆਂ ਹੁੰਦੀਆਂ। ਆਮ ਘਰਾਂ ਦੇ ਵਿੱਚ ਸੱਸ ਨੂੰਹ ਦੀ ਲੜਾਈ ਹੋ ਗਈ, ਦਰਾਣੀ ਜਠਾਣੀ ਦੀ ਹੋ ਗਈ, ਆਂਢ ਗੁਆਂਢ ਦੀ ਹੋ ਗਈ, ਬਹੁਤ ਸਾਰੀਆਂ ਗੱਲਾਂ ਨੇ ਇਸ ਤਰ੍ਹਾਂ। ਪਰ ਗੱਲ ਇਹ ਹੈ ਵੀ ਸਾਡੀ ਆਦਤ ਦੀ, ਅਸੀਂ ਕਿੰਨਾ ਕੁ ਛੇਤੀ ਦੂਜੇ ਤੇ ਯਕੀਨ ਕਰ ਲੈਂਦੇ ਹਾਂ।
ਤੇ ਇਹ ਵੀ ਪਤਾ ਹੁੰਦਾ ਹਰ ਇੱਕ ਇਨਸਾਨ ਦੀ, ਜੇਕਰ ਅਸੀਂ ਨਾਲ ਰਹਿ ਰਹੇ ਹਾਂ, ਵੀ ਇਹਦੀ ਆਦਤ ਹੈ ਜਿਹੜੀ ਉਹ ਕਿਸ ਤਰ੍ਹਾਂ ਦੀ ਹੈ। ਸੋ ਗੱਲ ਇਹ ਹੈ ਵੀ ਅਸੀਂ ਆਪਣਾ ਹੁਨਰ ਦੀ ਗੱਲ ਕਰਦੇ ਸੀ, ਤਾਂ ਹੁਨਰ ਬਹੁਤ ਸਾਰੇ ਹੁੰਦੇ ਨੇ। ਹੁਨਰ ਤੇ ਚਲਾਕੀ ਹੈ ਨਾ ਜਿਹੜੀ, ਉਹ ਹਮੇਸ਼ਾ ਇਕੱਠੇ ਨਹੀਂ ਚੱਲਦੇ, ਕਿਉਂਕਿ ਜਿਹਦੇ ਕੋਲ ਹੁਨਰ ਹੈ ਉਹਨੂੰ ਆਪਣੀ ਕਲਾ ਦਿਖਾਉਣ ਤੋਂ, ਆਪਣੇ ਕੰਮਕਾਰ ਕਰਨ ਤੋਂ, ਜੋ ਵੀ ਉਹ ਕੰਮ ਕਰਦਾ, ਉਹਨੂੰ ਸਮਾਂ ਲੱਗਦਾ ਹੈ, ਤਾਂ ਉਹ ਉਹਦੇ ਵਿੱਚ ਰੁੱਝਿਆ ਰਹਿੰਦਾ ਤੇ ਉਹ ਦੇਖਦਾ ਵੀ ਜੇਕਰ ਮੈਂ ਇੱਧਰ ਉੱਧਰ ਭਟਕਿਆ ਤਾਂ ਮੇਰਾ ਜਿਹੜਾ ਕੰਮ ਹੈ ਉਹ ਰਹਿ ਜਾਣਾ। ਪਰ ਜਿਹੜਾ ਚਲਾਕੀ ਕਰਦਾ, ਉਹਨੂੰ ਇਹ ਹੁੰਦਾ ਵੀ ਇਹ ਕਰ ਕਿਵੇਂ ਰਿਹਾ, ਇਹਦੀ ਚਲਾਕੀ ਹੈ ਜਿਹੜੀ ਉਹ, ਉਹਨੂੰ ਜਿੱਥੇ ਕਹਿੰਦੇ ਨੇ ਕਿਸੇ ਦੀ ਬਰਾਬਰੀ ਨਹੀਂ ਨਾ ਹੁੰਦੀ, ਉੱਥੇ ਉਹਦੀ ਬਦਨਾਮੀ ਕਰਨੀ ਸ਼ੁਰੂ ਕਰ ਦਿਓ। ਤਾਂ ਫਿਰ ਹੌਲੀ ਹੌਲੀ ਅਸੀਂ ਕੀ ਕਰਦੇ ਹਾਂ ਕਿ ਬਹੁਤ ਸਾਰੇ ਲੋਕੀ ਹੁੰਦੇ ਨੇ, ਉਹਨਾਂ ਦੀ ਆਦਤ ਹੀ ਇਹ ਹੁੰਦੀ ਹੈ ਵੀ ਜਿਹੜਾ ਅੱਗੇ ਬੰਦਾ ਚੱਲ ਰਿਹਾ ਹੈ, ਵੱਧ ਰਿਹਾ ਹੈ, ਤਾਂ ਅਸੀਂ ਉਹਨੂੰ ਕਿਸ ਤਰ੍ਹਾਂ ਰੋਕ ਲਈਏ, ਹੈ ਨਾ। ਸੋ ਇਸ ਤਰ੍ਹਾਂ ਬੇੜੀ 'ਚ ਵੱਟੇ ਉਹਨਾਂ ਨੇ ਪਾਉਣੇ ਹੀ ਪਾਉਣੇ ਆ। ਸੋ ਬਹੁਤ ਸਾਰੀਆਂ ਅਲਾਮਤਾਂ ਨੇ ਸਾਡੇ ਆਲੇ ਦੁਆਲੇ ਜਿਹੜੀਆਂ ਹੁੰਦੀਆਂ ਨੇ, ਇਹਨਾਂ ਤੋਂ ਸਾਨੂੰ ਬਚਣ ਦੀ, ਗੁਰੇਜ਼ ਕਰਨ ਦੀ ਬਹੁਤ ਲੋੜ ਹੁੰਦੀ ਹੈ। ਗੱਲ ਕਰ ਰਹੀ ਸੀ ਚੁਗਲਖੋਰ ਦੀ, ਚੁਗਲੀ ਦੀ, ਤਾਂ ਜਿਹੜਾ ਉਹਨਾਂ ਦਾ ਹੁਨਰ ਹੈ, ਇਹ ਨਾ ਹੀ ਸਿੱਖਿਆ ਜਾਵੇ ਤਾਂ ਚੰਗੀ ਗੱਲ ਆ, ਕਿਉਂਕਿ ਇਹਦੇ ਨਾਲ ਬਹੁਤ ਸਾਰੇ ਘਰ ਨੇ ਜਿਹੜੇ, ਉਹਨਾਂ ਦਾ ਵੀ ਨੁਕਸਾਨ ਹੁੰਦਾ ਹੈ। ਸਮਾਜ ਦੇ ਵਿੱਚ ਵੀ, ਦਫ਼ਤਰਾਂ ਦੇ ਵਿੱਚ ਵੀ ਅਸੀਂ ਬਹੁਤ ਸਾਰੀ ਜਗ੍ਹਾ ਦੇਖਦੇ ਹਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ, ਇਹਦੇ ਨਾਲ ਜਿਹੜੇ ਲੋਕੀ ਕੰਮ ਕਰਨ ਵਾਲੇ ਨੇ, ਜਿਨ੍ਹਾਂ ਦਾ ਇੱਧਰ ਕੋਈ ਧਿਆਨ ਨਹੀਂ ਹੈ, ਉਹਨਾਂ ਦਾ ਬਹੁਤ ਸਾਰਾ ਨੁਕਸਾਨ ਹੈ ਜਿਹੜਾ ਉਹ ਹੋ ਜਾਂਦਾ ਹੈ। ਪਰ ਕਰ ਵੀ ਕੀ ਸਕਦੇ ਹਾਂ, ਇਸ ਤਰ੍ਹਾਂ ਦੇ ਲੋਕਾਂ ਤੋਂ ਅਸੀਂ ਆਪਣੇ ਆਪ ਨੂੰ ਹੀ ਬਚਾ ਸਕਦੇ ਹਾਂ, ਤਾਂ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਕੁਰੀਤੀਆਂ ਨੇ ਉਹ ਸਾਡੇ 'ਚ ਨਾ ਪੈਦਾ ਹੋਣ। ਸੋ ਇੱਕ ਇਨਸਾਨ ਹੈ, ਗੁਰੂ ਨਾਨਕ ਦੇਵ ਜੀ ਤਾਂ ਇਹ ਕਹਿੰਦੇ ਨੇ ਵੀ ਜਿਹੜਾ ਨਿੰਦਕ ਹੈ ਉਹ ਤੁਹਾਡੇ ਵਿਹੜੇ 'ਚ ਹੀ ਹੋਣਾ ਚਾਹੀਦਾ। ਜੇ ਵੀ ਤੁਹਾਡੇ ਵਿਹੜੇ 'ਚ ਰਹੂਗਾ ਤਾਂ ਫਿਰ ਤੁਹਾਡੀ ਸਫਾਈ ਹੈ ਜਿਹੜੀ ਉਹ ਕਰਦਾ ਰਹੂਗਾ ਨਾਲ ਦੀ ਨਾਲ। ਸੋ ਇੱਕ ਚੰਗੀ ਗੱਲ ਵੀ ਹੈ ਤੁਹਾਡੇ ਲਈ, ਇੰਨਾ ਵੀ ਦੁੱਖ ਦੀ ਗੱਲ ਨਹੀਂ ਹੈ। ਸੋ ਜੋ ਕਰਮ ਆਪਣੇ ਆਪਾਂ ਕਰਦੇ ਹਾਂ, ਇਸ ਤਰ੍ਹਾਂ ਦੀਆਂ ਮਾੜੀਆਂ ਅਲਾਮਤਾਂ 'ਚ ਪੈਂਦੇ ਹਾਂ, ਸਮਾਜ ਦੇ ਵਿੱਚ ਕੁਰੀਤੀਆਂ ਫੈਲਾਉਂਦੇ ਹਾਂ, ਤੇ ਆਪਣੇ ਆਪ ਨੂੰ ਖੁਸ਼ ਕਰਨ ਲਈ ਜਾਂ ਫਿਰ ਆਪਣੀ ਆਦਤ ਹੈ ਜਿਹੜੀ ਉਹਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਉਹਦੇ ਨਾਲ ਦੂਜਿਆਂ ਦਾ ਨੁਕਸਾਨ ਹੁੰਦਾ ਹੈ ਤੇ ਆਖਿਰਕਾਰ ਘੁੰਮ ਘੁਮਾ ਕੇ ਉਹਦਾ ਵੀ ਜ਼ਰੂਰ ਇੱਕ ਦਿਨ ਨੁਕਸਾਨ ਹੁੰਦਾ ਹੈ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਆਦਤਾਂ ਨੇ, ਜਿਨ੍ਹਾਂ ਦਾ ਸਾਨੂੰ ਅੱਗੇ ਜਾ ਕੇ ਵਿਆਜ ਸਮੇਤ ਭੁਗਤਣੀਆਂ ਪੈਣ, ਇਸ ਤਰ੍ਹਾਂ ਦੀਆਂ ਗੱਲਾਂ ਤੋਂ ਜੇਕਰ ਅਸੀਂ ਗੁਰੇਜ਼ ਕਰੀਏ, ਇਸ ਤਰ੍ਹਾਂ ਦੇ ਲੋਕਾਂ ਨੂੰ ਪਹਿਚਾਣੀਏ ਆਪਣੇ ਆਲੇ ਦੁਆਲੇ, ਤਾਂ ਆਪਣੇ ਅੱਖ ਤੇ ਕੰਨ ਖੋਲ੍ਹ ਕੇ ਹੀ ਚੱਲੀਏ ਤਾਂ ਬਹੁਤ ਵਧੀਆ। ਤੇ ਅਜਿਹੀਆਂ ਕੁਰੀਤੀਆਂ ਸਿੱਖਣ ਦੀ ਬਜਾਏ ਅਸੀਂ ਕੋਈ ਚੰਗੀ ਗੱਲ, ਚੰਗੀਆਂ ਜਿਹੜੀਆਂ ਕਿਤਾਬਾਂ ਨੇ ਉਹ ਪੜ੍ਹੀਏ, ਜਿਨ੍ਹਾਂ ਤੋਂ ਸਾਨੂੰ ਗਿਆਨ ਹਾਸਲ ਹੋਵੇ ਤੇ ਸਾਡੇ ਸਮਾਜ ਦੇ ਵਿੱਚ ਇਸ ਤਰ੍ਹਾਂ ਵਿਚਰੀਏ ਕਿ ਅਸੀਂ ਤਾਂ ਲੰਘ ਹੀ ਰਹੇ ਹਾਂ ਤੇ ਜਿਹੜਾ ਸਾਡੇ ਨਾਲ ਦੇ ਨੇ ਨਾ, ਉਹਨਾਂ ਨੂੰ ਵੀ ਕੋਈ ਸਾਡੇ ਵੱਲੋਂ ਦਿੱਕਤ ਨਾ ਹੋਵੇ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਬਹੁਤ ਜ਼ਰੂਰੀ ਨੇ ਇਹ ਗੱਲਾਂ, ਜਿਨ੍ਹਾਂ ਤੋਂ ਸਾਨੂੰ ਬਚ ਕੇ ਰਹਿਣ ਦੀ ਲੋੜ ਹੈ। ਸੋ ਅੱਜ ਗੱਲ ਕਰ ਰਹੇ ਸੀ ਚੁਗਲਖੋਰਾਂ ਬਾਰੇ।
ਆਪਣੀ ਸੰਭਾਲ ਬਾਰੇ, ਆਪਣੇ ਆਲੇ ਦੁਆਲੇ ਦੀ ਸੰਭਾਲ ਬਾਰੇ, ਜੋ ਸਾਡੇ ਸਮਾਜ ਨੂੰ ਵਧੀਆ ਸੇਧ ਦੇ ਸਕਦੀ ਹੈ, ਵਧੀਆ ਇਨਸਾਨ ਅਸੀਂ ਬਣ ਸਕਦੇ ਹਾਂ ਤੇ ਸਾਡੇ ਆਲੇ ਦੁਆਲੇ ਜਿਹੜਾ ਵਧੀਆ ਸਮਾਜ ਅਸੀਂ ਸਿਰਜ ਸਕਦੇ ਹਾਂ। ਸੋ ਇੱਕ ਵਾਰ ਤੋਂ ਫਿਰ ਗੁਜ਼ਾਰਿਸ਼ ਤੁਹਾਨੂੰ ਕਰਾਂਗੇ ਕਿ ਚੈਨਲ ਤੁਸੀਂ ਬਹੁਤ ਵਧੀਆ ਪਿਆਰ ਦੇ ਰਹੇ ਹੋ, ਦੇਖ ਰਹੇ ਹੋ, ਤੇ ਨਾਲੋਂ ਨਾਲ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।